Audio Jungle.
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਅੱਜ 24 ਤਰੀਕ 2025 ਤੇ ਬੱਚੇ ਆਏ ਆਪਣੇ ਕੋਲੋਂ ਸਾਈਕਲ ਲੈਣ। ਕਰਦੇ ਆਂ ਗੱਲਬਾਤ, ਕਿਹੜੇ ਪਿੰਡ ਤੋਂ ਆਏ ਆ, ਕਿਹੜਾ ਇਹਨਾਂ ਨੂੰ ਸਾਈਕਲ ਦਿੱਤਾ। ਹਾਂਜੀ ਪੁੱਤ।
ਅਸੀਂ ਝਨੇਰ ਪਿੰਡ ਤੋਂ ਆਏ ਹੈਗੇ ਜੀ। ਅਸੀਂ ਪਿੰਡ ਮਾਨਕੀ Akaal Old Cycle ਵਾਲਿਆਂ ਦੇ ਅਸੀਂ ਆਹ ਸਾਈਕਲ ਲਿਆ ਗਾ ਜੀ। ਸਾਨੂੰ ਬਹੁਤ ਵਧੀਆ ਲੱਗਿਆ, ਅਸੀਂ ਨੇ ਚਲਾ ਕੇ ਵੀ ਦੇਖਿਆ ਜੀ। ਜੇ ਕਿਸੇ ਹੋਰ ਬੱਚਿਆਂ ਨੇ ਲੈਣਾ ਗਾ ਜੀ ਤਾਂ ਜ਼ਰੂਰ ਉਰੇ ਇੱਕ ਵਾਰ ਚੈੱਕ ਆਊਟ ਕਰੇ।
ਠੀਕ ਹੈ। ਠੀਕ ਹੈ ਜੀ। ਤੇ ਆਪਣਾ ਤੁਸੀਂ ਪੇਜ ਵਗੈਰਾ ਦੇਖਿਆ ਸੀਗਾ?
ਹਾਂਜੀ।
ਠੀਕ ਆ ਬਾਈ, ਠੀਕ ਆ, ਠੀਕ ਆ ਜੀ। ਤੇ ਆਪਣੇ ਚਲੋ ਵਧੀਆ ਤੁਸੀਂ ਜੁੜਦੇ ਹੋ, ਸਾਈਕਲਿੰਗ ਦੇ ਨਾਲ ਜੁੜ ਰਹੇ ਹੋ। ਤੇ ਬਾਈ ਉਹਨਾਂ ਨੂੰ ਆਪਾਂ ਦਿੱਤਾ ਸਨਕ੍ਰੋਸ ਦਾ cycle without gear, double disc brake ਦੇ ਵਿੱਚ ਸ਼ੌਕਰ ਆ ਗਏ। ਤੇ ਵਧੀਆ ਇਹਨਾਂ ਨੂੰ ਚਲਾਉਣ ਦੇ ਲਈ, ਜਿਵੇਂ ਕਈ ਆਪਣੇ ਕੋਲ ਆਉਂਦੇ ਆ ਸੱਜਣ ਮਿੱਤਰ, ਜਿਮ ਲਈ ਲੈ ਕੇ ਜਾਂਦੇ ਆ ਤੇ ਆਮ ਜਿਵੇਂ ਪਿੰਡ ਦੇ ਵਿੱਚ ਚਲਾਉਣਾ ਉਹ ਲੈ ਕੇ ਜਾਂਦੇ ਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਪੁੱਤ। ਤੇ ਝਨੇਰ ਪਿੰਡ ਤੋਂ ਆਏ, ਜ਼ਿਲ੍ਹਾ ਮਲੇਰਕੋਟਲਾ, ਹਨਾ?
ਹਾਂਜੀ।
ਤੇ ਠੀਕ ਆ, ਅੱਗੇ ਜ਼ਰੂਰ ਦੱਸਿਓ ਨਾ, ਜਿਵੇਂ ਕਈ ਵਾਰ ਸੱਜਣ ਮਿੱਤਰ ਹੋਰ ਕੋਈ ਲੈਣਾ ਚਾਹੁੰਦੇ ਆ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ। ਠੀਕ ਹੈ ਜੀ, ਧੰਨਵਾਦ।